ਤੁਸੀਂ ਦੇਖ ਰਹੇ ਹੋ Dainik Savera. ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜੋ ਪੜ੍ਹ ਲਿਖ ਕੇ ਨੌਕਰੀ ਨਾ ਮਿਲਣ ਤੇ ਨਿਰਾਸ਼ ਹੋ ਕੇ ਘਰ ਵਿੱਚ ਬੈਠ ਜਾਂਦੇ ਨੇ, ਪਰ ਕਈ ਅਜਿਹੇ ਲੋਕ ਵੀ ਹੁੰਦੇ ਨੇ ਜਿਹੜੇ ਪੜ੍ਹਨ ਲਿਖਣ ਤੋਂ ਬਾਅਦ ਵੀ ਕਿਸੇ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਦੇ, ਜਿਸ ਕਾਰਨ ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ। ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਸਾਡੇ ਨਾਲ ਨੇ ਜਸਪਿੰਦਰ ਕੌਰ, ਜਿਨ੍ਹਾਂ ਨੇ ਇੱਕ ਰੇਹੜੀ ਲਾਈ ਹੋਈ ਆ ਚਾਹ ਦੀ ਤੇ ਠੰਡਿਆਂ ਦੀ, ਤੇ ਆਪਣੇ ਬੱਚਿਆਂ ਨੂੰ, ਦੋ ਬੱਚੇ ਬੀਏ ਦੇ ਵਿੱਚ ਪੜ੍ਹ ਰਹੇ ਆ ਤੇ ਦਸਵੀਂ ਕਲਾਸ ਦੇ ਵਿੱਚ ਇੱਕ ਬੱਚਾ ਪੜ੍ਹ ਰਿਹਾ, ਜਿਨ੍ਹਾਂ ਨੇ ਸੁਪਨੇ ਪੂਰੇ ਕਰਨ ਵਾਸਤੇ ਉਹ ਆਪਣਾ ਗੁਜ਼ਾਰਾ ਜਿਹੜਾ ਤੇ ਬੱਚਿਆਂ ਦੀ ਫੀਸਾਂ ਸਾਰੀਆਂ ਜਿਹੜੀਆਂ ਉਹ ਅਹ, ਮਤਲਬ ਦੇ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਜਸਪਿੰਦਰ ਕੌਰ ਜੀ, ਅਹ, Dainik Savera ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਕੌਰ ਹੈ ਤੇ ਮੈਂ ਲੋਕਡਾਊਨ ਦੇ ਵਿੱਚ ਸ਼ੁਰੂ ਕੀਤਾ ਸੀ ਇਹ ਟੀ ਸਟਾਲ। ਛੋਟਾ ਜਿਹਾ ਸੀ ਟੀ ਸਟਾਲ ਸੀ, ਇਹਦੇ ਉੱਤੋਂ ਹੀ ਆਪਾਂ ਥੋੜ੍ਹਾ ਜਿਹਾ ਕੰਮ ਵਧਾ ਲਿਆ, ਕੋਲਡ ਡਰਿੰਕ ਲਾਉਣੇ ਸ਼ੁਰੂ ਕਰ ਦਿੱਤੇ। ਮੇਰਾ ਮੇਰੇ ਹਸਬੈਂਡ ਜੀ ਇੱਥੇ ਬਟਾਲੇ ਬੱਸ ਸਟੈਂਡ ਅੱਡਾ ਇੰਚਾਰਜ ਨੇ। ਮੇਰੇ ਤਿੰਨ ਬੱਚੇ ਨੇ, ਦੋ ਬੀਏ ਵੀ ਕਰਦੇ ਪਏ, ਇੱਕ ਛੋਟੀ ਗੁੜੀਆ ਦਸਵੀਂ ਕਰਦੀ ਪਈ ਨੇ। ਇੱਥੋਂ ਹੀ ਘਰ ਦਾ ਗੁਜ਼ਾਰਾ ਚੱਲਦਾ ਤੇ ਇੱਥੋਂ ਹੀ ਇਸੇ ਕੰਮ ਤੋਂ ਕੁਛ ਮੇਰੇ ਹਸਬੈਂਡ ਕਰਦੇ ਨੇ, ਕੁਛ ਮੈਂ ਕਰਦੀ। ਇਸੇ ਕੰਮ ਤੋਂ ਆਪਾਂ ਬੱਚੇ ਪੜ੍ਹਾ ਲਿਖਾ ਰਹੇ ਆ। ਸਾਡਾ ਇਹੋ ਦੋਵਾਂ ਜੀਆਂ ਦਾ ਸੁਪਨਾ ਹੈ ਕਿ ਮੇਰੇ ਬੱਚੇ ਸਾਡੇ ਪੜ੍ਹ ਲਿਖ ਕੇ ਅਫਸਰ ਬਣਨ ਤੇ ਸਾਡਾ ਨਾਂ ਰੋਸ਼ਨ ਕਰਨ। ਜਿਹੜਾ ਸੁਪਨਾ ਮੇਰਾ ਨਹੀਂ ਪੂਰਾ ਹੋ ਸਕਿਆ, ਮੇਰੇ ਮਾਂ-ਬਾਪ ਦਾ ਨਹੀਂ ਪੂਰਾ ਹੋ ਸਕਿਆ, ਉਹ ਸੁਪਨਾ ਸਾਡੇ ਬੱਚੇ ਸਾਡਾ ਨਾਂ ਰੋਸ਼ਨ ਕਰਨ।
ਤੁਸੀਂ ਪੜ੍ਹੇ ਲਿਖੇ ਕਿੰਨੇ ਹੋ ਤੇ ਫਿਰ ਵੀ?
ਮੈਂ ਦਸ ਪਲੱਸ ਟੂ ਕੀਤੀ ਜੇ, ਪੰਜਾਬੀ ਸਟੈਨੋ ਦਾ ਕੋਰਸ ਕੀਤਾ ਜੇ। ਸੰਨ ਉੱਨੀ ਸੌ ਛਿਆਨਵੇਂ ਦੇ ਵਿੱਚ ਮੈਂ ਦਸ ਪਲੱਸ ਟੂ ਕੀਤੀ ਸੀ, ਨਾਲ ਹੀ ਮੈਂ ਪੰਜਾਬੀ ਸਟੈਨੋ ਦਾ ਕੋਰਸ ਕੀਤਾ। ਛੋਟੀ ਜਿਹੀ ਦੁਕਾਨ ਸੀ ਅੰਡਰ ਗਾਰਮੈਂਟ ਦੀ, ਉੱਥੇ ਕੰਮ ਕਰਨਾ ਸ਼ੁਰੂ ਕੀਤਾ। ਉੱਥੋਂ ਆਪਣੀ ਫੀਸ ਲੈ ਕੇ, ਤਾਂ ਕਿ ਮੇਰੇ ਮਾਂ-ਬਾਪ ਤੇ ਜ਼ਿਆਦਾ ਬੋਝ ਨਾ ਪੈ ਸਕੇ, ਫੀਸ ਲੈ ਕੇ ਉਹ ਪੰਜਾਬੀ ਸਟੈਨੋ ਦਾ ਕੋਰਸ ਮੈਂ ਕੰਪਲੀਟ ਛੇ ਮਹੀਨੇ ਕੀਤਾ, ਜਿਹਦਾ ਸਰਟੀਫਿਕੇਟ ਮੈਨੂੰ ਪ੍ਰਾਪਤ ਹੋਇਆ।
ਜਿਸ ਤਰੀਕੇ ਨਾਲ ਪੜ੍ਹੇ ਲਿਖੇ ਜਿਹੜੇ ਆ ਉਹ ਹੋ ਕੇ ਤੇ ਕਹਿੰਦੇ ਆ ਕਿ ਆਪਾਂ ਇਹੋ ਜਿਹਾ ਛੋਟਾ ਕੰਮ ਨਹੀਂ ਕਰਨਾ, ਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਹਾਂਜੀ, ਨਹੀਂ ਨਹੀਂ, ਇਹ ਕੰਮ ਜਿਹੜਾ ਛੋਟਾ ਵੱਡਾ, ਇਹ ਮਨ ਦੇ ਵਿੱਚ ਸੋਚ ਨਹੀਂ ਆਉਣੀ ਚਾਹੀਦੀ, ਕਿਉਂਕਿ ਆਪਾਂ ਕਿਸੇ ਕੋਲ ਹੱਥ ਅਡਾ ਕੇ ਨਹੀਂ ਮੰਗਦੇ ਪਏ, ਆਪਣੀ ਮਿਹਨਤ ਕਰਦੇ ਪਏ ਆ। ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਭਾਵੇਂ ਤੁਸੀਂ ਜੁੱਤੀਆਂ ਗੰਢ ਲਓ ਤੇ ਭਾਵੇਂ ਤੁਸੀਂ ਚਾਹ ਬਣਾ ਲਓ ਤੇ ਭਾਵੇਂ ਤੁਸੀਂ ਠੰਡੇ ਲਾ ਲਓ, ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਸਾਨੂੰ ਕਿਸੇ ਨੇ ਦੇ ਨਹੀਂ ਜਾਣਾ। ਜਿੱਦਾਂ ਆਪਾਂ ਬੈਠੇ, ਕੋਈ ਨਾ ਕੁਛ ਮਤਲਬ ਪ੍ਰਮਾਤਮਾ ਸੋ- ਸੋਚਦਾ ਹੀ ਆ ਵੀ ਇਹ ਬੈਠਾ ਵਾ, ਇਹਨੂੰ ਕੁਛ ਨਾ ਕੁਛ ਦੇ ਕੇ ਆਪਾਂ ਤੋਰਨਾ ਹੀ ਤੋਰਨਾ।
ਸਾਨੂੰ ਇਹ ਕੰਮ ਦੇ ਕਰਨ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਹੋਣੀ ਚਾਹੀਦੀ। ਮੈਂ ਬਾਕੀ ਭੈਣਾਂ ਨੂੰ ਵੀ ਇਹੋ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਘਰ ਬਹਿ ਕੇ, ਕੋਈ ਘਰ ਹੀ ਭਾਵੇਂ ਬਹਿ ਕੇ ਛੋਟਾ ਮੋਟਾ ਕੰਮ ਕਰੋ ਤੇ ਆਪਣੇ ਬੱਚਿਆਂ ਬਾਰੇ ਸੋਚੋ। ਆਪਣੇ ਜਿਹੜੇ ਤੁਹਾਡੇ ਨਹੀਂ ਸੁਪਨੇ ਪੂਰੇ ਹੋਏ, ਤੁਸੀਂ ਆਪਣੇ ਬੱਚਿਆਂ ਦੇ ਵਿੱਚ ਸੁਪਨੇ ਪੂਰੇ ਹੁੰਦੇ ਵੇਖੋ।
ਤੁਸੀਂ ਆਪ ਕੀ ਬਣਨਾ ਚਾਹੁੰਦੇ ਤੇ ਹੁਣ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ?
ਮੈਂ ਤੇ ਸਰਕਾਰੀ ਟੀਚਰ, ਮੇਰਾ ਸੁਪਨਾ ਇਹੋ ਹੀ ਸਰਕਾਰੀ ਟੀਚਰ ਮੈਂ ਬਣਨਾ ਚਾਹੁੰਦੀ ਸੀ। ਮੈਂ ਆਪਣੀ ਵੱਡੀ ਬੇਟੀ ਦੇ ਵਿੱਚ ਵੀ ਇਹੋ ਹੀ ਸੁਪਨਾ ਵੇਖਦੀ ਆ ਵੀ ਉਹ ਸਰਕਾਰੀ ਟੀਚਰ, ਉਹਦਾ ਵੀ ਸੁਪਨਾ ਇਹੀ ਆ ਵੀ ਸਰਕਾਰੀ ਟੀਚਰ ਬਣਾ। ਤੇ ਜਿਹੜਾ ਮੇਰਾ ਬੇਟਾ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ। ਉਹਨੇ ਟੈਸਟ ਦਿੱਤੇ ਤੇ ਹੈਗੇ ਪਰ ਕਲੀਅਰ ਨਹੀਂ ਅਜੇ ਹੋਏ ਤੇ ਸ਼ਾਇਦ ਹੁਣ ਅੱਗੇ ਹੈ। ਠੀਕ ਹੈ, ਮੇਰਾ ਬੱਚਾ ਜਵਾਨ ਹੈ ਤੇ ਵੇਖੋ ਹੁਣ ਜੇ ਪਰਮਾਤਮਾ ਚਾਹੇ ਤੇ ਉਹਨੂੰ ਨੌਕਰੀ ਕੋਈ ਮਿਲ ਜੂਗੀ।
ਕੀ ਗੱਲ ਅੱਖਾਂ ਭਰ ਆਈਆਂ?
ਇਹ ਖੁਸ਼ੀ ਦੇ ਹੰਝੂ ਨੇ, ਖੁਸ਼ੀ ਦੇ ਹੰਝੂ ਹੈ। ਜਦੋਂ ਮੈਂ ਕੋਈ ਖੁਸ਼ੀ ਦੀ ਗੱਲ ਕਰਾਂ, ਮਤਲਬ ਆਪਣੇ ਬੱਚਿਆਂ ਦੇ ਵਿੱਚ ਵੇਖਾਂ, ਮੇਰੇ ਅੱਖਾਂ ਭਰ ਆਉਂਦੀਆਂ। ਕਿਉਂ ਜਦੋਂ ਮੈਂ ਸਕੂਲ ਦੇ ਵਿੱਚ ਰਿਜ਼ਲਟ ਸੁਣਨ ਜਾਣਾ, ਇਹਦੇ ਪਾਪਾ ਨਹੀਂ ਜਾਂਦੇ, ਮੈਂ ਹੀ ਜਾਂਦੀ ਰਿਜ਼ਲਟ ਸੁਣਨ। ਟੀਚਰਾਂ ਨੇ ਕਹਿਣਾ ਮੇਰੇ ਬੱਚਿਆਂ ਨੇ ਫਸਟ ਪੋਜੀਸ਼ਨ, ਮੇਰੇ ਬੱਚੇ ਤਿੰਨੇ ਲਾਇਕ ਆ। ਉਹਨਾਂ ਨੇ ਸਕਾਲਰਸ਼ਿਪ ਦੋਵਾਂ ਬੇਟੀਆਂ ਨੇ ਜਿੱਤੀ ਆ। ਇੱਕ ਆਈ ਸਤਾਰਾਂ ਪਿੰਡਾਂ ਦੇ ਵਿੱਚੋਂ ਫਸਟ ਆਈ ਸੀ ਪੰਜਵੀਂ ਦੇ ਵਿੱਚ, ਫਿਰ ਉਹਨੇ ਅੱਠਵੀਂ ਦੇ ਵਿੱਚ ਕਲੀਅਰ ਕੀਤਾ ਟੈਸਟ, ਉਹ ਸਕਾਲਰਸ਼ਿਪ ਜਿੱਤੀ। ਜਿਹੜੀ ਛੋਟੀ ਬੇਟੀ ਆ ਉਹ ਦਸਵੀਂ ਦੇ ਵਿੱਚੋਂ ਹੁਣ ਅੱਠਵੀਂ ਦਾ ਟੈਸਟ ਦਿੱਤਾ, ਉਹਨੇ ਸਕਾਲਰਸ਼ਿਪ ਪਾਸ ਕੀਤੀ ਚਾਰ ਸਾਲ ਲਈ, ਉਹਦੀ ਪੜ੍ਹਾਈ ਫ੍ਰੀ ਕੀਤੀ ਹੈ ਸਰਕਾਰ ਨੇ। ਵੱਡੀ ਬੇਟੀ ਦੀ ਫ੍ਰੀ ਕੀਤੀ ਹੈ। ਤੇ ਉਹ ਮੈਨੂੰ ਟੀਚਰ ਨੇ ਕਹਿਣਾ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਆ ਗਏ? ਉਹਨਾਂ ਕਹਿਣਾ ਤੁਹਾਡਾ ਬੱਚਾ ਫਸਟ ਆਇਆ ਜੇ, ਤੇ ਇਹਦੇ ਕਰਕੇ ਮੇਰੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਣੇ ਤੇ ਮੈਨੂੰ ਕਹਿਣਾ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ। ਮੈਂ ਕਿਹਾ ਮੈਡਮ ਜੀ ਇਹ ਦੂਸਰੇ ਹੰਝੂ ਨਹੀਂ, ਇਹ ਖੁਸ਼ੀ ਦੇ ਹੰਝੂ ਆ, ਕਿਉਂਕਿ ਮੇਰੀ ਮਿਹਨਤ ਕੰਮ ਲਿਆਉਣ ਡਈ ਆ। ਮੈਨੂੰ ਲੱਗਣ ਡਿਆ ਵੀ ਮੇਰੇ ਬੱਚੇ ਕੁਛ ਨਾ ਕੁਛ ਬਣਨਗੇ।
ਇਸ ਕੰਮ ਦੇ ਉੱਤੇ ਤੁਹਾਨੂੰ ਆਪਣੇ ਤੇ ਫਖਰ ਵੀ ਮਹਿਸੂਸ ਹੁੰਦਾ ਹੋਵੇਗਾ ਕਿਉਂਕਿ ਬੱਚੇ ਤੁਹਾਡੇ ਪੜ੍ਹ ਰਹੇ ਆ, ਇੱਥੋਂ ਤੁਸੀਂ ਘਰ ਦਾ ਖਰਚਾ।
ਹਾਂਜੀ, ਮੈਨੂੰ ਕੋਈ ਏਦਾਂ ਮਤਲਬ ਵੀ ਮਤਲਬ ਵੀ ਕੋਈ ਮਹਿ ਕੁਛ ਮਹਿਸੂਸ ਨਹੀਂ ਹੁੰਦਾ ਵੀ ਮੈਂ ਜਾਂ ਆਪਣੇ ਜਾਂ ਸ਼ਰਮ ਮਹਿਸੂਸ ਹੁੰਦੀ ਜਾਂ ਮੈਨੂੰ ਕੋਈ ਕਹੂਗਾ ਇੱਕ ਲੇਡੀਜ਼ ਹੋ ਕੇ ਰਾਤ ਤੱਕ ਇੱਥੇ ਬੈਠੀ ਰਹਿੰਦੀ ਆ ਜਾਂ ਹਾਈਵੇ ਦੇ ਉੱਤੇ ਇਕੱਲੀ ਬੈਠੀ ਰਹਿੰਦੀ ਆ, ਭਰ ਸਿਆਲ ਦੇ ਉੱਤੇ ਇੱਥੇ ਬੈਠੀ ਹੈ, ਕਿਉਂ ਬੈਠੀ? ਕਈਆਂ ਨੇ ਕਹਿਣਾ ਤੁਸੀਂ ਟਾਈਮ ਨਾਲ ਵਾਪਸ ਚੱਲ ਜਿਆ ਕਰੋ। ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਰਾਖਾ, ਮੈਂ ਤੇ ਆਪਣੇ ਬੱਚਿਆਂ ਦੇ ਕਰਕੇ ਇੱਥੇ ਕੰਮ ਕਰਦੀ ਪਈ ਆ, ਮੈਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ। ਮੈਂ ਇਹੋ ਹੀ ਕਹਿਣਾ ਵੀ ਮੈਨੂੰ ਕੋਈ ਜਿੱਥੇ ਰੱਬ ਰੱਖੇ ਠੀਕ ਆ, ਮੇਰੇ ਬੱਚਿਆਂ ਦਾ ਸੁਪਨਾ ਪੂਰਾ ਹੋਣਾ ਚਾਹੀਦਾ। ਜਿਹੜਾ ਮੇਰਾ ਸੁਪਨਾ ਨਹੀਂ ਪੂਰਾ ਹੋਇਆ, ਮੇਰੇ ਬੱਚਿਆਂ ਦਾ ਸੁਪਨਾ, ਮੇਰਾ ਸੁਪਨਾ ਮੇਰੇ ਬੱਚੇ ਪੂਰੇ ਕਰਨਗੇ।
ਸੋ ਦੇਖ ਸਕਦੇ ਹੋ ਕਿ ਆਪਣੇ ਕੰਮ ਦੇ ਉੱਤੇ ਨਾਲ ਗਰਵ ਵੀ ਹੈ, ਕਿਉਂਕਿ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਉਹਨਾਂ ਦਾ ਮੰਨਣਾ ਹੈ ਕਿ ਜਿਹੜੇ ਮੇਰੇ ਸੁਪਨੇ ਨਹੀਂ ਪੂਰੇ ਹੋਏ, ਬੱਚੇ ਮੇਰੇ ਜਿਹੜੇ ਆ ਉਹ ਸੁਪਨਿਆਂ ਨੂੰ ਜ਼ਰੂਰ ਪੂਰਾ ਕਰਨਗੇ। ਆਪਣੀ ਤਸਵੀਰ ਬੱਚਿਆਂ ਦੇ ਵਿੱਚ ਵੇਖ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।